ਨਾ ਸਰਦਾਰ ਜੀ, ਮੈਂ ਤੁਹਾਨੂੰ ਕਿਹੜੇ ਮੂੰਹ ਨਾਲ ਦੱਸਦੀ ਵੀ ਜੋਤ ਨੇ ਐਡੀ ਵੱਡੀ ਗਲਤੀ ਕਰਤੀ। ਜੇ ਤੁਹਾਨੂੰ ਦੱਸਦੀ, ਤੁਸੀਂ ਗੁੱਸੇ 'ਚ ਆ ਕੇ ਪਤਾ ਨਹੀਂ ਜੋਤ ਦਾ ਕੀ ਅਸਰ ਕਰਨਾ ਸੀ।
ਨਾ ਮੈਂ ਨਾ ਉਹਦਾ ਪਿਓ ਆ, ਮੈਂ ਉਹਦਾ ਦੁਸ਼ਮਣ ਨਹੀਂ ਹੈਗਾ। ਉਹਦਾ ਚੰਗਾ ਮਾੜਾ ਦੇਖਦਾ ਰਹਿਣਾ ਮੈਂ, ਉਹ ਕੀ ਕਰਦਾ ਕੀ ਨਹੀਂ ਕਰਦਾ।
ਨਾ ਮਨਦੀਪ, ਗਲੀਆਂ ਦੇ ਕੱਖ ਤਾਂ ਤੂੰ ਚੁਗੇਂਗੀ। ਨਾਲੇ ਮੈਂ ਕਿਹੜੀ ਬਾਜੀ ਪਾਈ ਆ, ਉਹ ਤਾਂ ਸਿਰਫ ਮੈਨੂੰ ਹੀ ਪਤਾ।
ਇਹੀ ਤਰੀਕਾ ਸਹੀ। ਜਦੋਂ ਮੰਮਾ ਆਪਣੇ ਸੋਨੇ ਦੀ ਚੀਜ਼ ਵੇਚਦੇ ਆ ਤਾਂ ਇਹ ਸਿਰਫ ਇੱਕ ਨਿੱਕੀ ਜਿਹੀ ਹਾਰਡ ਡਰਾਈਵ ਹੀ ਆ।
ਇਹ ਤਾਂ ਹੈ। ਆ ਲੈ ਲਓ ਮੰਮੀ, ਆ ਲੈ ਲਓ ਤੁਸੀਂ ਵੀ।
ਬਬਲੀ, ਮਨਦੀਪ ਕਿੱਥੇ ਆ?
ਮਾਸੀ, ਉਹ ਅੰਦਰ ਹੀ ਹੋਣੀ ਆ, ਖਲਾਰਾ ਖਲੂਰਾ ਚੱਕਦੀ ਪਈ ਸੀਗੀ।
ਮੈਂ ਆਵਾਜ਼ ਮਾਰਦੀ ਆ ਉਹਨੂੰ। ਮਨਦੀਪ, ਮਨਦੀਪ, ਬਾਹਰ ਆਈ ਜਰਾ।
ਦੀਪ ਨੂੰ ਕੀ ਕਹਿਣਾ ਮਾਸੀ?
ਨਾ ਕੀ ਗੱਲ, ਮਨਦੀਪ ਨੂੰ ਕਾਹਤੇ ਆਵਾਜ਼ਾਂ ਮਾਰੀ ਜਾਂਦੀ ਆ?
ਉਹ ਤੈਨੂੰ ਆਪੇ ਪਤਾ ਲੱਗ ਜੂ ਕਾਹਤੋਂ ਆਵਾਜ਼ਾਂ ਮਾਰਦੀ, ਕੀ ਕੰਮ ਹੈ ਮੈਨੂੰ। ਤੂੰ ਠੰਡ ਰੱਖ। ਆਈ ਨਹੀਂ ਹਲੇ ਤੱਕ। ਮਨਦੀਪ, ਆਈ ਜਰਾ ਬਾਹਰ।
ਨਾ ਮਾਸੀ, ਮਨਦੀਪ ਨਾਲ ਕੀ ਕੰਮ ਪੈ ਗਿਆ?
ਤੂੰ ਰੁਕ, ਆ ਤਾਂ ਲੈਣ ਦੇ ਉਹਨੂੰ।
ਹਾਂਜੀ ਮਾਸੀ ਜੀ, ਤੁਸੀਂ ਬੁਲਾਇਆ ਸੀਗਾ?
ਨਾ ਮਨਦੀਪ, ਮੈਨੂੰ ਨਾ ਰਾਤ ਪਈ ਪਈ ਨੂੰ ਯਾਦ ਆਇਆ, ਇੱਕ ਵਾਰੀ ਨਾ ਨਿੱਕਾ ਮੇਰੇ ਮੁੰਡੇ ਨਾਲ ਗੱਲ ਕਰਦਾ ਸੀ ਇੰਸ਼ੋਰੈਂਸ ਬਾਰੇ। ਉਹ ਕਹਿੰਦਾ ਸੀ ਮੈਂ ਤਾਂ ਕਰਾ ਲਈ ਹੈ, ਵੀ ਤੂੰ ਕਰਾ ਲਈ ਹੈ? ਉਹ ਭਲਾ ਤੈਨੂੰ ਇੰਸ਼ੋਰੈਂਸ ਦੇ ਪੈਸੇ ਮਿਲ ਗਏ ਕਿ ਨਹੀਂ ਮਿਲੇ?
ਮਾਸੀ ਜੀ, ਕਿਹੜੀ ਇੰਸ਼ੋਰੈਂਸ? ਪਰ ਮੈਨੂੰ ਤਾਂ ਕਿਸੇ ਇੰਸ਼ੋਰੈਂਸ ਬਾਰੇ ਨਹੀਂ ਪਤਾ।
ਨਾ ਭਲਾ ਕਿਹੜੀ ਇੰਸ਼ੋਰੈਂਸ? ਮੈਨੂੰ ਤਾਂ ਦੱਸਿਆ ਨਹੀਂ।
ਨਾ ਮਾਸੀ, ਇੰਸ਼ੋਰੈਂਸ ਕਰਾਈ ਸੀ ਛੋਟੇ ਨੇ। ਮੰਮੀ, ਤੁਹਾਨੂੰ ਦੱਸਿਆ ਉਹਨੇ ਕੋਈ ਇੰਸ਼ੋਰੈਂਸ ਬਾਰੇ?
ਨਾ ਪੁੱਤ, ਮੈਨੂੰ ਤਾਂ ਕੁਝ ਵੀ ਨਹੀਂ ਪਤਾ।
ਨਾ ਮਾਸੀ ਨੂੰ ਕੀ ਹੋ ਗਿਆ ਹੁਣ, ਇਹ ਪਾਸਾ ਪਲਟ ਗਈ। ਇਹ ਤੋਂ ਪਹਿਲਾਂ ਸਰਦਾਰ ਜੀ ਨੂੰ ਪਤਾ ਲੱਗੇ ਉਹਨਾਂ ਕਾਗਜ਼ਾਂ ਬਾਰੇ ਵੀ ਮੇਰੇ ਕੋਲ ਆ ਉਹ ਕਾਗਜ਼, ਮੈਨੂੰ ਉਹਨਾਂ ਕਾਗਜ਼ਾਂ ਦਾ ਕੁਝ ਕਰਨਾ ਹੀ ਪੈਣਾ।
ਨਾ ਇਹਨਾਂ ਨੂੰ ਤਾਂ ਕੁਝ ਪਤਾ ਨਹੀਂ। ਨਾ ਬਬਲੀ, ਤੂੰ ਨਹੀਂ ਦੱਸਿਆ ਵੀ ਛੋਟੇ ਨੇ ਇੰਸ਼ੋਰੈਂਸ ਕਰਾ ਰੱਖੀ ਆ?
ਨਾ ਮਾਸੀ, ਜਦੋਂ ਬਾਕੀਆਂ ਨੂੰ ਨਹੀਂ ਪਤਾ ਤੇ ਮੈਨੂੰ ਕਿੱਦਾਂ ਪਤਾ ਹੋਊਗਾ ਵੀ ਨਿੱਕੇ ਨੇ ਇੰਸ਼ੋਰੈਂਸ ਕਰਾ ਰੱਖੀ ਆ?
ਹਾਂਜੀ ਮਾਸੀ ਜੀ, ਇਹਨਾਂ ਦੀ ਇੰਸ਼ੋਰੈਂਸ ਬਾਰੇ ਸਾਨੂੰ ਘਰੇ ਕਿਸੇ ਨੂੰ ਨਹੀਂ ਪਤਾ ਹੈਗਾ।
ਨਾ ਮਾਸੀ ਜੀ, ਜੇ ਨਿੱਕੇ ਨੇ ਕੋਈ ਇੰਸ਼ੋਰੈਂਸ ਕਰਾਈ ਹੁੰਦੀ ਨਾ, ਉਹਨੂੰ ਉਹਨਾਂ ਨੇ ਕਿਸ਼ਤ ਲੈਣ ਤਾਂ ਘਰੇ ਆਉਣਾ ਸੀਗਾ ਜਾਂ ਕੋਈ ਨਾ ਕੋਈ ਕਾਗਜ਼ ਪੱਤਰ ਤਾਂ ਉਹਨਾਂ ਨੇ ਭੇਜਣਾ ਹੀ ਸੀ।
ਉਹ ਸਭ ਤਾਂ ਠੀਕ ਹੈ, ਪਰ ਰੱਬ ਝੂਠ ਨਾ ਬੁਲਾਵੇ। ਮੈਂ ਨਾ ਇੱਕ ਵਾਰੀ ਬਬਲੀ ਨੂੰ ਸੁਣਿਆ ਸੀਗਾ ਕਿਸੇ ਨਾਲ ਗੱਲ ਕਰਦੇ ਵੀ ਆ ਜਿਹੜੇ ਨਿੱਕੇ ਦੇ ਇੰਸ਼ੋਰੈਂਸ ਵਾਲੇ ਕਾਗਜ਼ ਨੇ ਨਾ, ਉਹ ਮੇਰੇ ਹੱਥ ਲੱਗ ਗਏ।
ਮਾਸੀ, ਕਿਹੜੇ ਕਾਗਜ਼ਾਂ ਦੀ ਗੱਲ ਕਰਦੇ ਆ? ਮੈਨੂੰ ਕਿਸੇ ਕਾਗਜ਼ਾਂ ਬਾਰੇ ਨਹੀਂ ਪਤਾ।
ਨਾ ਹੁਣ ਤੂੰ ਮੁੱਕਰ ਗਈ। ਮੈਂ ਤੈਨੂੰ ਆਪਣੇ ਕੰਨੀ ਆਪ ਸੁਣਿਆ ਇੰਸ਼ੋਰੈਂਸ ਦੇ ਕਾਗਜ਼ਾਂ ਬਾਰੇ ਗੱਲ ਕਰਦੇ। ਨਾ ਤੂੰ ਕਿਹਾ ਸੀ ਚੱਲ ਵਧੀਆ ਕਾਗਜ਼ ਮੇਰੇ ਹੱਥ ਲੱਗ ਗਏ। ਨਾ ਹੁਣ ਮੈਨੂੰ ਨਹੀਂ ਪਤਾ ਉਹ ਕਾਗਜ਼ਾਂ ਦਾ ਤੂੰ ਕੀ ਕਰਨਾ।
ਬਬਲੀ, ਸੱਚੋ ਸੱਚ ਦੱਸ, ਕਾਗਜ਼ ਤੇਰੇ ਕੋਲੇ ਨੇ?
ਉਹ ਮੰਮੀ, ਇਹਦੇ ਦੇਖੋ ਚਿਹਰੇ ਦੀਆਂ ਨਾ ਹਵਾਈਆਂ ਉੱਡੀਆਂ ਪਈਆਂ, ਉੱਥੋਂ ਹੀ ਪਤਾ ਲੱਗਦਾ ਮਾਸੀ ਦੀਆਂ ਗੱਲਾਂ 'ਚ ਨਾ ਕੋਈ ਨਾ ਕੋਈ ਸੱਚਾਈ ਤਾਂ ਹੈਗੀ ਆ।
ਨਾ ਸਰਦਾਰ ਜੀ, ਰੰਗ ਉੱਡਣ ਨੂੰ ਮੈਨੂੰ ਕੀ ਹੋਇਆ? ਚੰਗੀ ਭਲੀ ਤਾਂ ਤੁਹਾਡੇ ਸਾਹਮਣੇ ਖੜੀ ਆ। ਇੱਕ ਮਿੰਟ ਸਰਦਾਰ ਜੀ, ਇੱਕ ਕਾਗਜ਼ ਪਏ ਸੀ ਮੈਨੂੰ ਲੱਗਦਾ, ਮੈਂ ਦੇਖਦੀ ਹਾਂ ਉਹਨਾਂ ਚੋਂ ਤਾਂ ਨਹੀਂ ਕੋਈ ਕਾਗਜ਼ ਹੈਗੇ, ਮੈਂ ਕਦੀ ਧਿਆਨ ਹੀ ਨਹੀਂ ਕੀਤਾ।
ਨਾ ਅੱਗ ਲੱਗੀ ਤੋਂ ਬਿਨਾਂ ਨਾ ਧੂਆਂ ਨਹੀਂ ਉੱਡਦਾ ਹੈਗਾ। ਹੁਣ ਤੂੰ ਜਾ ਕੇ ਆਪ ਲਿਆਏਂਗੀ ਕਾਗਜ਼ ਜਾਂ ਅਸੀਂ ਤੇਰੇ ਕਮਰੇ ਦੀ ਤਲਾਸ਼ੀ ਲਈਏ?
ਮੰਮੀ, ਮੈਂ ਕਹੀ ਤਾਂ ਜਾਂਦੀ ਹਾਂ ਤੁਹਾਨੂੰ ਵੀ ਜਿਹੜੇ ਕਾਗਜ਼ ਮੇਰੇ ਕੋਲ ਹੈਗੇ ਮੈਂ ਦਿਖਾ ਦਿੰਦੀ ਹਾਂ ਤੁਹਾਨੂੰ, ਜੇ ਉਹਦੇ 'ਚੋਂ ਕੋਈ ਇੰਸ਼ੋਰੈਂਸ ਵਾਲੇ ਕਾਗਜ਼ ਹੈਗੇ ਤਾਂ ਤੁਸੀਂ ਦੇਖ ਲਓ। ਮੈਂ ਕੀ ਕਰਨੇ ਇੰਸ਼ੋਰੈਂਸ ਦੇ ਕਾਗਜ਼ ਰੱਖ ਕੇ, ਮੇਰੇ ਕਿਸ ਕੰਮ ਆ ਉਹ?
ਨਾ ਮਨਦੀਪ, ਤੂੰ ਨਾ ਮੈਨੂੰ ਨਿੱਕੇ ਦਾ ਫੋਨ ਲਿਆ ਕੇ ਦੇ, ਉਹਦੇ 'ਚ ਹੀ ਮੈਂ ਚੈੱਕ ਕਰਦਾ ਆ ਵੀ ਇੰਸ਼ੋਰੈਂਸ ਦੀ ਕੋਈ ਕਿਸ਼ਤ ਗਈ ਆ ਕਿ ਨਹੀਂ ਗਈ। ਨਾਲੇ ਸਾਰਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜਾਊਗਾ। ਨਾਲੇ ਬਬਲੀ, ਤੇਰੇ ਕੋਲ ਜਿਹੜੇ ਕਾਗਜ਼ ਪਏ ਆ ਨਾ, ਤੂੰ ਵੀ ਲਿਆ, ਮੈਂ ਉਹ ਵੀ ਦੇਖਾਂ ਕਾਹਦੇ ਕਾਗਜ਼ ਨੇ।
ਹਾਂਜੀ ਵੀਰ ਜੀ, ਮੈਂ ਲੈ ਕੇ ਆਈ ਹਾਂ।
ਹਾਂਜੀ
ਬਬਲੀ, ਇੱਕ ਮਿੰਟ ਤੂੰ ਮੇਰੇ ਨਾਲ ਅੰਦਰ ਆ, ਮੈਂ ਜ਼ਰੂਰੀ ਗੱਲ ਕਰਨੀ ਹੈ ਤੇਰੇ ਨਾਲ।
ਹਾਂਜੀ ਮਾਸੀ, ਕੀ ਗੱਲ ਕਰਨੀ? ਉਹ ਕਾਗਜ਼ ਲਿਆ ਦਿੰਦੀ ਮੈਂ ਇਹਨਾਂ ਨੂੰ ਦੇ।
ਆ ਤੂੰ ਅੰਦਰ ਤਾਂ ਆ ਮਾੜਾ ਜਾ। ਹਾਂ, ਕੋਈ ਨਹੀਂ।
ਨਾ ਮੰਮੀ, ਤੁਹਾਨੂੰ ਕੀ ਲੱਗਦਾ ਆ, ਮਾਸੀ ਦੀਆਂ ਗੱਲਾਂ 'ਚ ਕੋਈ ਸੱਚਾਈ ਹੈਗੀ ਆ?
ਆ ਜਿਹੜੀ ਤੇਰੀ ਜਨਾਨੀ ਆ ਨਾ ਬਬਲੀ, ਇਹ ਨਾ ਬਹੁਤ ਸ਼ਾਤਿਰ ਆ। ਕੀ ਪਤਾ ਕੋਈ ਨਾ ਕੋਈ ਕਾਗਜ਼ ਅੰਦਰ ਦੱਬ ਕੇ ਬੈਠੀ ਹੋਵੇ।
ਮੰਮੀ, ਮੈਂ ਤਾਂ ਨਿੱਤ ਨਵਾਂ ਰੂਪ ਦੇਖ ਰਿਹਾ ਬਬਲੀ ਦਾ, ਕਦੀ ਕੁਛ ਕਰਦੀ ਆ, ਕਦੀ ਕੁਛ ਕਰਦੀ ਆ। ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਜਿਹੜੇ ਘਰ 'ਚ ਰਹਿਣਾ ਉੱਥੇ ਇੰਨੀਆਂ ਚਲਾਕੀਆਂ ਕਾਹਦੇ ਲਈ ਵਰਤਣੀਆਂ।
ਕੋਈ ਨਹੀਂ, ਤੂੰ ਮਨਦੀਪ ਨੂੰ ਨਾ ਫੋਨ ਲੈ ਆਉਣ ਦੇ, ਫੇਰ ਦੇਖੀ ਇਹਦੀਆਂ ਚਲਾਕੀਆਂ ਤੋਂ ਪਰਦਾ ਉੱਠਿਆ ਹੀ ਲੈ ਤੂੰ।
ਨਾ ਤੂੰ ਮੇਰੀ ਇੱਕ ਗੱਲ ਸੁਣ ਲੈ, ਹੁਣ ਨਾ ਤੂੰ ਤਿਆਰ ਹੋ ਜੀ ਗੋਲਡੀ ਤੋਂ ਛਿੱਤਰ ਖਾਣ ਲਈ।
ਪਤਾ ਨਹੀਂ ਉਹ ਕਿਹੜੀ ਮਾੜੀ ਘੜੀ ਸੀ ਜਿਹਦੇ ਵਿੱਚ ਮਾਸੀ ਨੂੰ ਕਾਗਜ਼ਾਂ ਬਾਰੇ ਪਤਾ ਲੱਗ ਗਿਆ, ਪਰ ਮਾਸੀ ਦੀ ਇੱਕ ਗੱਲ ਤਾਂ ਮੇਰੇ ਖਾਨੇ ਜ਼ਰੂਰ ਪੈ ਗਈ ਵੀ ਜੇ ਮੇਰਾ ਕੁਛ ਨਾ ਨਾ ਬਣਿਆ ਉਹਨਾਂ ਕਾਗਜ਼ਾਂ ਨਾਲ, ਬਣਨ ਮੈਂ ਮਨਦੀਪ ਦਾ ਵੀ ਨਹੀਂ ਦੇਣਾ।
ਨਾ ਤੈਨੂੰ ਬਬਲੀ ਨਾਲ ਇਹੋ ਜਿਹਾ ਕਿਹੜਾ ਕੰਮ ਪੈ ਗਿਆ ਸੀ ਜਿਹੜਾ ਵਿੱਚੋਂ ਹੀ ਉੱਠ ਕੇ ਚਲੀ ਗਈ ਤੂੰ?
ਉਹ ਕੁਛ ਨਹੀਂ, ਮੈਂ ਤਾਂ ਬਬਲੀ ਨੂੰ ਇਹੀ ਸਮਝਾਉਣ ਗਈ ਸੀ ਵੀ ਜੇ ਤੇਰੇ ਕੋਲ ਕੁਛ ਹੈਗਾ ਤਾਂ ਉਹਨੂੰ ਦੇ ਦੇ, ਮਨਦੀਪ ਦਾ ਵਿਚਾਰੀ ਦਾ ਕੁਛ ਬਣ ਜੂਗਾ।
ਨਾ ਫਿਰ ਕੀ ਕਹਿੰਦੀ ਬਬਲੀ?
ਮੈਨੂੰ ਉਹਨੇ ਕੀ ਕਹਿਣਾ, ਆ ਮਿੱਠੇ ਜਿਹੇ ਪੋਚੇ ਮਾਰਦੀ ਸੀ।
ਆਹ ਲਓ ਵੀਰ ਜੀ ਫੋਨ।
ਆ ਦੇਖ ਤਾਂ ਗੋਲਡੀ, ਤੇਰੀ ਮਾਸੀ ਕਿਤੇ ਸੱਚ ਤਾਂ ਨਹੀਂ ਕਹਿੰਦੀ?
ਹਾਂ ਮੰਮੀ, ਦੇਖਦਾ ਪਿਆ ਜੀ।
ਕੀ ਆਇਆ ਫੋਨ ਦੇ ਵਿੱਚ?
ਇੰਸ਼ੋਰੈਂਸ ਦਾ ਪਤਾ ਲੱਗਿਆ ਕੁਛ?
ਨਾ ਮੰਮੀ, ਇੰਸ਼ੋਰੈਂਸ ਤਾਂ ਹੈਗੀ ਆ, ਪਰ ਇਹ ਕਿੱਦਾਂ ਹੋ ਸਕਦਾ ਵੀ ਆਪਾਂ ਨੂੰ ਉਹਨੇ ਨਾ ਦੱਸਿਆ ਹੋਵੇ? ਆਪਣੇ ਨਾਲ ਤਾਂ ਉਹ ਹਰ ਗੱਲ ਕਰਦਾ ਸੀ।
ਨਾ ਪੁੱਤ, ਕੀ ਪਤਾ ਤੈਨੂੰ ਕਦੇ ਉਹਨੇ ਦੱਸਿਆ ਹੋਵੇ ਤੇ ਤੇਰੇ ਦਿਮਾਗ ਚੋਂ ਨਿਕਲ ਗਿਆ ਹੋਵੇ। ਚੱਲ ਛੱਡ, ਮਿੱਟੀ ਪਾ ਇਹਨਾਂ ਗੱਲਾਂ ਤੇ। ਹੁਣ ਤੂੰ ਐਂ ਕਰ, ਇੰਸ਼ੋਰੈਂਸ ਦਫ਼ਤਰ ਜਾ, ਉੱਥੇ ਜਾ ਕੇ ਪਤਾ ਕਰ ਵੀ ਹੁਣ ਆਪਾਂ ਨੇ ਅੱਗੇ ਕੀ ਕਰਨਾ ਵਾ। ਇਹ ਤਾਂ ਭਲਾ ਹੋਵੇ ਤੇਰੀ ਮਾਸੀ ਦਾ ਜਿਹਨੇ ਆਪਾਂ ਨੂੰ ਦੱਸਤਾ, ਨਹੀਂ ਤਾਂ ਬਬਲੀ ਨੇ ਤਾਂ ਭਾਫ ਵੀ ਨਹੀਂ ਕੱਢਣੀ ਸੀਗੀ।
ਮੰਮੀ, ਇੰਸ਼ੋਰੈਂਸ ਦਫ਼ਤਰ ਤਾਂ ਮੈਂ ਬਾਅਦ ਚ ਜਾਊਂਗਾ, ਪਹਿਲਾਂ ਨਾ ਮੈਂ ਬਬਲੀ ਨਾਲ ਹੀ ਗੱਲ ਕਰ ਲਵਾਂ ਜਾ ਕੇ। ਨਾ ਬਬਲੀ, ਕੀ ਗੱਲ, ਇੰਨਾ ਟਾਈਮ ਲਾਤਾ ਤੈਨੂੰ, ਹਲੇ ਕਾਗਜ਼ ਲੱਭੇ ਨਹੀਂ ਹੈਗੇ?
ਨਹੀਂ ਸਰਦਾਰ ਜੀ, ਆਹ ਦੇਖੋ, ਮੈਂ ਕਾਗਜ਼ ਤਾਂ ਕੱਢੀ ਬੈਠੀ ਸੀ, ਮੈਨੂੰ ਪਤਾ ਹੀ ਨਹੀਂ ਕਿਹਦੇ ਆ। ਮੇਰਾ ਤਾਂ ਸੱਚੀ ਸਰਦਾਰ ਜੀ ਦਿਮਾਗ ਹੀ ਨਹੀਂ ਕੰਮ ਕਰਦਾ, ਕਦੀ ਜੋਤ ਕਦੀ ਕੁਛ ਕਰਦਾ ਕਦੀ ਮੇਰਾ ਤੇ ਸਗੋਂ ਆਹ ਦੇਖੋ, ਤੁਹਾਡੀ ਤਾਂ ਚੈੱਕ ਬੁੱਕ ਵੀ ਆਈ ਪਈ, ਮੇਰੇ ਦਿਮਾਗ 'ਚੋਂ ਹੀ ਨਿਕਲ ਗਿਆ, ਨਹੀਂ ਤਾਂ ਮੈਂ ਇਹ ਨਾ ਦੱਸਦੀ ਤੁਹਾਨੂੰ।
ਨਾ ਹੈਗੇ ਤਾਂ ਉਹਦੇ ਇੰਸ਼ੋਰੈਂਸ ਦੇ ਕਾਗਜ਼ ਹੀ ਨੇ, ਤੂੰ ਇੰਨੇ ਦਿਨ ਦਾ ਕਿਸੇ ਨੂੰ ਦੱਸਿਆ ਹੀ ਨਹੀਂ ਇਹਦੇ ਬਾਰੇ।
ਸਰਦਾਰ ਜੀ, ਮੈਂ ਕਹੀ ਤਾਂ ਜਾਂਦੀ ਹਾਂ ਵੀ ਉਹ ਫੜਾ ਕੇ ਤਾਂ ਕੋਈ ਗਿਆ, ਮੈਂ ਦੇਖਿਆ ਹੀ ਨਹੀਂ ਵੀ ਕਿਹੜੇ ਕਾਗਜ਼ ਆ, ਮੈਂ ਕਾਹਲੀ ਕਾਹਲੀ 'ਚ ਇੱਥੇ ਰੱਖਤੇ। ਤੁਹਾਨੂੰ ਪਤਾ ਤਾਂ ਹੈ ਜੋਤ ਦੀਆਂ ਟੈਨਸ਼ਨਾਂ ਟੁਨਸ਼ਨਾਂ 'ਚ ਮੈਂ ਭੁੱਲ ਗਈ। ਨਾਲੇ ਚੈੱਕ ਬੁੱਕ ਵੀ ਤਾਂ ਹੁਣੀ ਫੜਾਈ ਆ ਤੁਹਾਨੂੰ, ਮੇਰੇ ਦਿਮਾਗ 'ਚੋਂ ਨਿਕਲ ਗਿਆ, ਨਹੀਂ ਤਾਂ ਮੈਂ ਫੜਾਉਂਦੀ ਨਾ। ਮੈਂ ਕੀ ਕਰਨੇ ਆ ਕੋਈ ਕਾਗਜ਼, ਮੈਨੂੰ ਤਾਂ ਪਤਾ ਵੀ ਨਹੀਂ ਹੈ ਵੀ ਇਹ ਇੰਸ਼ੋਰੈਂਸ ਦੇ ਕਾਗਜ਼ ਆ।
ਇਹ ਇੰਨੇ ਜ਼ਰੂਰੀ ਕਾਗਜ਼ ਆ ਨਾ, ਚੱਲ ਇਹਨਾਂ ਨਾਲ ਨਾ ਹੁਣ ਮਨਦੀਪ ਦਾ ਤੇ ਜੰਨਤ ਦਾ ਕੁਝ ਬਣ ਜਾਊਗਾ। ਨਾਲੇ ਨਾ ਤੂੰ ਆਪਣਾ ਦਿਮਾਗ ਟਿਕਾਣੇ ਤੇ ਰੱਖਿਆ ਕਰ, ਕਿਹੜੀ ਚੀਜ਼ ਕਿੱਥੇ ਰੱਖਣੀ ਆ, ਕਿੱਥੋਂ ਲੱਭਣੀ ਆ, ਤੇਰੀ ਮੈਨੂੰ ਸਮਝ ਨਹੀਂ ਆਉਂਦੀ ਕੁਝ ਵੀ।
ਆ ਬੇੜਾ ਗਰਕ ਹੋ ਜੇ ਮਾਸੀ ਦਾ, ਜਿੰਨੇ ਮੇਰਾ ਸਾਰਾ ਭਾਂਡਾ ਪੋੜਤਾ।
ਨਾ ਕੀ ਕਹਿੰਦੀ ਉਹ, ਦਿੱਤੇ ਕਾਗਜ਼ ਕਿ ਨਹੀਂ?
ਹਾਂਜੀ ਮੰਮੀ, ਕਾਗਜ਼ ਤਾਂ ਉਹਨੇ ਦੇ ਤੇ ਆ, ਹੁਣ ਮੈਂ ਦੇਖਦਾ ਇਹਨਾਂ ਨੂੰ ਦਫ਼ਤਰ ਜਾ ਕੇ।
ਚੱਲ ਠੀਕ ਆ, ਭਲਾ ਆਹ ਦੇਖੀ ਕਿੰਨੇ ਕੁ ਦਾ ਵਾ ਬੀਮਾ?
ਇਹ ਤਾਂ ਮੰਮੀ ਹੁਣ ਉੱਥੇ ਜਾ ਕੇ ਪਤਾ ਲੱਗੂਗਾ, ਪਰ ਮੈਨੂੰ ਇੰਨਾ ਪਤਾ ਆ ਹੁਣ ਨਾ ਆ ਮੇਰੀ ਭੈਣ ਦੇ ਮਾੜੇ ਦਿਨ ਖਤਮ ਹੋ ਗਏ।
ਹਾਂਜੀ ਵੀਰ ਜੀ, ਦੇਖ ਲਓ ਜਾਂਦੇ ਜਾਂਦੇ ਸਾਡਾ ਫਿਰ ਵੀ ਮਾਵਾਂ ਧੀਆਂ ਬਾਰੇ ਸੋਚ ਗਏ।
ਚੱਲ ਹੁਣ ਤੂੰ ਰੋ ਨਾ ਮਨਦੀਪ, ਹੁਣ ਤੇਰੇ ਚੰਗੇ ਦਿਨ ਹੀ ਸ਼ੁਰੂ ਹੋ ਗਏ ਆ।
ਨਾ ਬਬਲੀ ਨੇ ਇੰਨੇ ਸੌਖੇ ਕਾਗਜ਼ ਫੜਾ ਦਿੱਤੇ ਗੋਲਡੀ ਨੂੰ, ਮੈਨੂੰ ਤਾਂ ਨਾ ਕੁਛ ਦਾਲ 'ਚ ਕਾਲਾ ਲੱਗਦਾ।
ਚੰਗਾ ਮੰਮੀ, ਫਿਰ ਮੈਂ ਜਾ ਕੇ ਦੇਖਦਾ ਆ।
ਇਹ ਤਾਂ ਇੱਕ ਤੀਰ ਨਾਲ ਦੋ ਨਿਸ਼ਾਨੇ ਹੋ ਗਏ, ਉਧਰੋਂ ਬੀਮੇ ਦੇ ਪੈਸੇ ਵੀ ਮਿਲ ਜਾਣਗੇ, ਨਾਲੇ ਘਰ ਚੋਂ ਵੀ ਹਿੱਸਾ। ਚਲੋ ਗੋਲਡੀ ਤੇ ਉਹਦੇ ਜਵਾਕ ਦਾ ਕੁਝ ਬਣ ਹੀ ਜਾਊ ਹੁਣ। ਮਨਦੀਪ, ਹੁਣ ਅੱਖਾਂ ਨਾ ਭਰ, ਆ ਦੇਖ ਲਾ, ਜਿਹਦਾ ਕੋਈ ਨਹੀਂ ਨਾ ਹੁੰਦਾ ਉਹਦਾ ਰੱਬ ਹੁੰਦਾ।
ਹਾਂਜੀ ਮੰਮੀ, ਤੁਸੀਂ ਠੀਕ ਹੀ ਕਹਿੰਦੇ ਹੋ।
ਮਨਦੀਪ, ਅੱਜ ਤਾਂ ਮੈਂ ਤੈਨੂੰ ਹੌਸਲਾ ਦੇਤਾ, ਪਰ ਉਹ ਦਿਨ ਦੂਰ ਨਹੀਂ ਜਦ ਤੂੰ ਮੇਰੇ ਪੈਰ 'ਚ ਜੁੱਤੀ ਆਪ ਪਾਏਂਗੀ।
ਮਨਦੀਪ, ਕੀ ਗੱਲ, ਕੀ ਸੋਚਦੀ ਪਈ ਆ?
ਕੁਛ ਨਹੀਂ ਦੀਦੀ, ਮੈਂ ਸੋਚਦੀ ਸੀ ਮੈਂ ਤਾਂ ਝੱਲੀ ਹੋਈ ਸੀ ਨਾ, ਇਹਨਾਂ ਨੇ ਇੰਸ਼ੋਰੈਂਸ ਕਰਾਈ ਮੈਨੂੰ ਦੱਸਿਆ ਤੇ ਕਾਗਜ਼ ਵੀ ਘਰੇ ਆ ਗਏ, ਮੈਨੂੰ ਤਾਂ ਉਹਦਾ ਵੀ ਨਹੀਂ ਪਤਾ।
ਨਾ ਮਨਦੀਪ, ਤੂੰ ਮੈਨੂੰ ਨਾ ਜਿਹਦੀ ਮਰਜ਼ੀ ਸਹੁੰ ਚੁਕਾ ਕੇ ਪੁੱਛ ਲਾ ਵੀ ਮੈਨੂੰ ਉਹਨਾਂ ਕਾਗਜ਼ਾਂ ਬਾਰੇ ਸੱਚੀ ਇੱਕ ਪਰਸੈਂਟ ਵੀ ਨਹੀਂ ਪਤਾ। ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਤੇਰੇ ਹੱਥ 'ਚ ਹੀ ਦੇਣੇ ਸੀ ਸਭ ਤੋਂ ਪਹਿਲਾਂ ਉਹ ਕਾਗਜ਼। ਸੱਚੀ ਮਨਦੀਪ, ਮੈਨੂੰ ਨਹੀਂ ਸੀ ਪਤਾ ਉਹਨਾਂ ਕਾਗਜ਼ਾਂ ਬਾਰੇ।
ਦੀਦੀ, ਤੁਸੀਂ ਰੋਨੇ ਕਿਉਂ? ਮੈਂ ਹੀ ਪਾਗਲ ਸੀ ਜਿਹੜੀ ਤੁਹਾਡੇ ਬਾਰੇ ਪਤਾ ਨਹੀਂ ਕੀ ਕੀ ਸੋਚੀ ਜਾਂਦੀ ਸੀ। ਜੇ ਤੁਸੀਂ ਕਾਗਜ਼ ਨਾ ਸੰਭਾਲਦੇ ਤਾਂ ਸਾਨੂੰ ਕਿੱਥੇ ਪਤਾ ਲੱਗਣਾ ਵੀ ਸਰਦਾਰ ਜੀ ਨੇ ਬੀਮਾ ਕਰਾਇਆ।
ਮਨਦੀਪ, ਮੈਂ ਤੈਨੂੰ ਕਦੀ ਆਪਣੀ ਦਰਾਣੀ ਨਹੀਂ ਸਮਝਿਆ, ਮੈਂ ਤਾਂ ਤੈਨੂੰ ਆਪਣੀ ਛੋਟੀ ਭੈਣ ਮੰਨਦੀ ਆ। ਤੂੰ ਹੀ ਦੱਸ ਵੀ ਇੱਕ ਵੱਡੀ ਭੈਣ ਆਪਣੀ ਛੋਟੀ ਭੈਣ ਨਾਲ ਧੋਖਾ ਕਰ ਸਕਦੀ ਆ? ਮਨਦੀਪ, ਮੈਨੂੰ ਮਾਫ ਕਰ ਦੇ, ਗਲਤੀ ਮੇਰੀ ਹੋਈ ਸੀ, ਮੈਂ ਹੀ ਉਹ ਕਾਗਜ਼ ਕਿਤੇ ਰੱਖ ਕੇ ਭੁੱਲ ਗਈ, ਮੈਨੂੰ ਪਤਾ ਨਹੀਂ ਸੀ ਵੀ ਉਹ ਕਾਗਜ਼ ਕਿਹੜੇ ਆ।
ਦੀਦੀ, ਤੁਸੀਂ ਮਾਫੀ ਕਿਉਂ ਮੰਗਦੇ ਹੋ? ਗਲਤੀ ਤਾਂ ਕਿਸੇ ਤੋਂ ਵੀ ਹੋ ਸਕਦੀ ਹੈ, ਤੇ ਨਾਲੇ ਜੇ ਤੁਸੀਂ ਤੇ ਵੀਰ ਜੀ ਨਾ ਹੁੰਦੇ ਤਾਂ ਅਸੀਂ ਦੋਵਾਂ ਮਾਵਾਂ ਧੀਆਂ ਨੇ ਪਤਾ ਨਹੀਂ ਕਿਹੜੀ ਗੱਲਾਂ ਦੇ ਕੱਖ ਚੁੱਕਣੇ ਸੀ।
ਨਾ ਮਨਦੀਪ, ਗਲੀਆਂ ਦੇ ਕੱਖ ਤਾਂ ਤੂੰ ਚੁਗੇਂਗੀ, ਨਾਲੇ ਮੈਂ ਕਿਹੜੀ ਬਾਜੀ ਪਾਈ ਆ ਉਹ ਤਾਂ ਸਿਰਫ ਮੈਨੂੰ ਹੀ ਪਤਾ।
ਦੀਦੀ, ਮੰਮੀ ਦੀ ਦਵਾਈ ਦਾ ਟਾਈਮ ਹੋ ਗਿਆ, ਮੈਂ ਪਾਣੀ ਦੇਵਾਂ।
ਨਾ ਬੜਾ ਖੁਸ਼ ਹੁੰਦੀ ਪਈ ਆਂ ਦਰਾਣੀ ਦੇ ਗਲ ਲੱਗ ਕੇ, ਕੀ ਗੱਲ?
ਨਾ ਮਾਸੀ, ਖੁਸ਼ ਹੋਵਾਂ ਨਾ, ਪਰ ਇੱਕ ਗੱਲ ਦਾ ਅਫਸੋਸ ਬੜਾ ਮਾਸੀ, ਆ ਮੇਰੇ ਕਰਕੇ ਤੁਹਾਨੂੰ ਮੂੰਹ ਦੀ ਖਾਣੀ ਪੈ ਗਈ।
ਆ ਤਾਂ ਨਾ ਤੇਰਾ ਭੁਲੇਖਾ ਹੈ, ਇਹ ਭੁਲੇਖਾ ਆਪਣਾ ਦਿਮਾਗ ਚੋਂ ਕੱਢ ਦੇ। ਤੇਰੀ ਮਾਸੀ ਨੇ ਕਦੇ ਹਾਰ ਨਹੀਂ ਮੰਨੀ।
ਉਹ ਮਾਸੀ ਜੀ, ਜੇ ਸਾਹਮਣੇ ਵਾਲਾ ਖਿਡਾਰੀ ਬਰਾਬਰ ਦਾ ਹੋਵੇ ਨਾ ਤਾਂ ਇੱਕ ਨਾ ਇੱਕ ਨੇ ਤਾਂ ਹਾਰਨਾ ਹੀ ਹੁੰਦਾ। ਪਰ ਤੁਹਾਡੀ ਜਾਣਕਾਰੀ ਲਈ ਦੱਸ ਦਿੰਨੀ ਆ ਵੀ ਹਾਰ ਤੁਹਾਡੀ ਹੋਈ ਆ। ਵੈਸੇ ਬਥੇਰੀ ਕੋਸ਼ਿਸ਼ ਕੀਤੀ ਤੁਸੀਂ ਮੈਨੂੰ ਮਾੜਾ ਬਣਾਉਣ ਦੀ, ਹਨਾ? ਬਣਿਆ ਕੀ? ਸਰਦਾਰ ਜੀ ਤਾਂ ਫਿਰ ਹੱਸ ਕੇ ਕਾਗਜ਼ ਲੈ ਗਏ ਮੇਰੇ ਕੋਲੋਂ, ਉਹਨਾਂ ਨੇ ਤਾਂ ਮੈਨੂੰ ਕੁਝ ਵੀ ਨਹੀਂ ਕਿਹਾ। ਮਾਸੀ, ਤੁਹਾਡਾ ਪਾਸਾ ਪੁੱਠਾ ਪੈ ਗਿਆ।
ਆ ਤੇਰੀ ਮਾਸੀ ਨਾ ਪੁੱਠੇ ਨੂੰ ਸਿੱਧਾ ਕਰਨਾ ਜਾਣਦੀ ਐ ਨਾ। ਇੱਕ ਜ਼ਮਾਨੇ 'ਚ ਆ ਸਾਰੀਆਂ ਖੇਡਾਂ ਨਾ ਤੇਰੀ ਮਾਸੀ ਖੇਡ ਚੁੱਕੀ ਐ। ਹੁਣ ਤੂੰ ਮੈਨੂੰ ਲਲਕਾਰਿਆ ਨਾ ਮੈਦਾਨ 'ਚ, ਆ ਦੇਖ ਤੈਨੂੰ ਮੈਂ ਕਿਵੇਂ ਹਾਰ ਦਾ ਮੂੰਹ ਦਿਖਾਉਣੀ ਆ।
ਓਹੋ ਮਾਸੀ ਜੀ, ਤੁਸੀਂ ਮੈਦਾਨ 'ਚ ਤਾਂ ਆਓ, ਦੇਖਦੇ ਆਂ ਕੌਣ ਕਿਹਨੂੰ ਹਰਾਉਂਦਾ।
ਉਹ ਚੱਲ ਕੋਈ ਨਹੀਂ, ਹੁਣ ਨਾ ਮੈਂ ਤੈਨੂੰ ਤੇਰੇ ਤਰੀਕੇ ਨਾਲ ਹੀ ਟੱਕਰੂੰ। ਆ ਤੂੰ ਘਰਦਿਆਂ ਨੂੰ ਪਾਗਲ ਬਣਾ ਸਕਦੀ ਆ, ਆ ਆਪਣੀ ਮਾਸੀ ਨੂੰ ਨਹੀਂ ਪਾਗਲ ਬਣਾ ਸਕਦੀ।
ਉਹ ਮਾਸੀ ਜੀ, ਇਸ ਘਰ ਦੇ ਲੋਕਾਂ ਨੂੰ ਪਾਗਲ ਬਣਾਉਣਾ ਕਿਹੜਾ ਔਖਾ ਵਾ। ਮੈਂ ਦੇਖਿਆ ਹੁਣੇ ਚਾਰ ਕੁ ਹੰਝੂ ਸਿੱਟੇ ਆ ਤੇ ਮਨਦੀਪ ਮੇਰੇ ਵੱਲ ਹੋ ਗਈ ਫਿਰ।
ਤੂੰ ਮੇਰੇ ਨਾਲ ਧੋਖਾ ਕਰਨ ਦਾ ਸੋਚਿਆ ਸੀ ਨਾ, ਆ ਤੂੰ ਦੇਖੀ ਅੱਗੇ ਅੱਗੇ ਹੁੰਦਾ ਕੀ ਐ। ਹੋ ਸਕਦਾ ਤੈਨੂੰ ਇਹ ਮੈਦਾਨ ਛੱਡ ਕੇ ਭੱਜਣਾ ਪਵੇ।
ਨਾ ਮਾਸੀ, ਜੇ ਆਹ ਗੱਲ ਆ ਨਾ, ਅੱਗੇ ਅੱਗੇ ਦੇਖ ਫਿਰ ਹੁੰਦਾ ਕੀ ਆ। Just wait watch.
ਨਾ ਤੂੰ ਕੀ ਸੋਚਦੀ ਐ, ਮਾਸੀ ਨੂੰ ਤੂੰ ਹਰਾ ਦੇਂਗੀ? ਆ ਤੇਰਾ ਭੁਲੇਖਾ ਨਾ ਛੇਤੀ ਉਹ ਦੂਰ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਆ ਗਿਆ ਪੁੱਤ?
ਹਾਂਜੀ ਹਾਂਜੀ ਵਧੀਆ। ਤੁਸੀਂ ਕੀ ਗੱਲ ਇਕੱਲੇ ਬੈਠੇ ਹੋ, ਮਾਸੀ ਕਿੱਥੇ ਆ?
ਉਹ ਨਾ ਅੰਦਰ ਆ, ਉਹਦੀ ਕੁੜੀ ਦਾ ਫੋਨ ਆਇਆ ਸੀਗਾ, ਗੱਲਾਂ ਕਰਦੀ ਸੀ। ਮੈਂ ਕਿਹਾ ਚੱਲ ਮੈਂ ਬਾਹਰ ਹੀ ਆ ਕੇ ਬੈਠ ਜਾਵਾਂ, ਕੀ ਗੱਲਾਂ ਸੁਣਨੀਆਂ ਉਹਨਾਂ ਦੀਆਂ।
ਆਹ ਇਹ ਗੱਲ ਤਾਂ ਤੁਹਾਡੀ ਸੀ ਸਹੀ ਹੈ, ਅਗਲੇ ਦੀਆਂ ਸੌ ਗੱਲਾਂ ਹੁੰਦੀਆਂ ਆਪਸ ਦੀਆਂ, ਪੜਦਾ ਹੁੰਦਾ ਹੈ।
ਸੱਚ ਉਹ ਪੁੱਤ ਗਿਆ ਸੀ ਤੂੰ ਦਫ਼ਤਰ, ਪਤਾ ਲੱਗਿਆ ਕੁਛ ਕਾਗਜ਼ਾਂ ਦਾ?
ਹਾਂਜੀ ਮੰਮੀ, ਮੈਂ ਗਿਆ ਸੀਗਾ, ਉਹ ਕਹਿੰਦੇ ਜਲਦੀ ਪੜਤਾਲ ਕਰਕੇ ਨਾ ਮਨਦੀਪ ਨੂੰ ਜਲਦੀ ਉਹ ਪੈਸੇ ਦੇ ਦੇਣਗੇ ਉਹ।
ਹੂੰ। ਅੱਛਾ,
ਸਰਦਾਰ ਜੀ, ਪਾਣੀ ਲੈ ਲਓ। ਠੀਕ ਸੀਗੇ ਉਹ ਕਾਗਜ਼ ਜਿਹੜੇ ਉਹੀ ਸੀਗੇ?
ਦੇਖ ਤਾਂ ਕਿਵੇਂ ਭੋਲੀ ਬਣਦੀ ਆ।
ਨਾ ਮੰਮੀ, ਮੈਂ ਤੁਹਾਨੂੰ ਦੱਸਿਆ ਤਾਂ ਹੈ ਵੀ ਮੈਨੂੰ ਉਹਨਾਂ ਕਾਗਜ਼ਾਂ ਬਾਰੇ ਕੁਛ ਨਹੀਂ ਪਤਾ। ਪਤਾ ਨਹੀਂ ਕਦੋਂ ਬਾਹਰੋਂ ਕੋਈ ਫੜਾ ਕੇ ਗਿਆ, ਮੈਂ ਰੱਖ ਰੁੱਖ ਕੇ ਭੁੱਲ ਗਈ। ਮੈਨੂੰ ਥੋੜ੍ਹੀ ਪਤਾ ਉਹ ਕਾਗਜ਼ ਕਿਹੜੇ ਆ।
ਚਲੋ ਮੰਮੀ ਕੋਈ ਗੱਲ ਨਹੀਂ, ਅੰਤ ਭਲਾ ਸੋ ਭਲਾ।
ਚੱਲ ਪੁੱਤ ਠੀਕ ਵਾ, ਪਰ ਜਿਹੜੀ ਗੱਲ ਮੈਂ ਤੈਨੂੰ ਕਹੀ ਸੀਗੀ ਨਾ, ਉਹਦੇ ਤੇ ਗੌਰ ਜ਼ਰੂਰ ਕਰੀ।
ਨਾ ਮੰਮੀ, ਤੁਸੀਂ ਇਹੋ ਜਿਹੀਆਂ ਗੱਲਾਂ ਕਾਹਨੂੰ ਕਰੀ ਜਾਂਦੇ ਹੋ? ਮੈਂ ਨਹੀਂ ਕਿਸੇ ਦਾ ਪੈਸਾ ਰੱਖਦਾ ਅਤੇ ਮਨਦੀਪ ਦੇ ਪੈਸੇ ਤਾਂ ਮੈਂ ਵੈਸੇ ਹੀ ਨਹੀਂ ਰੱਖ ਸਕਦਾ।
ਨਾ ਪੈਸਾ ਰੱਖਣ 'ਚ ਕੀ ਇਤਰਾਜ਼ ਆ? ਜਦ ਕੱਲ ਨੂੰ ਉਹਨਾਂ ਦਾ ਸਾਰਾ ਕੁਝ ਤੂੰ ਹੀ ਕਰਨਾ ਵਾ, ਤਾਂ ਸਾਰਾ ਪੈਸਾ ਤੇਰੇ ਕੋਲ ਹੀ ਹੋਣਾ ਚਾਹੀਦਾ ਵਾ।
ਸਰਦਾਰ ਜੀ, ਮੰਮੀ ਠੀਕ ਹੀ ਕਹਿਣ ਡੇ ਆ। ਐਵੇਂ ਮਨਦੀਪ ਇੰਨੀ ਟੈਨਸ਼ਨ ਲੈਂਦੀ ਫਿਰੂਗੀ, ਕੀ ਫਾਇਦਾ।
ਚਲੋ ਮੰਮੀ ਕੋਈ ਨਹੀਂ, ਆਪਾਂ ਮਨਦੀਪ ਨਾਲ ਗੱਲ ਕਰਾਂਗੇ, ਜਿਵੇਂ ਉਹ ਕਹੂਗੀ ਉੱਦਾਂ ਹੀ ਕਰਾਂਗੇ। ਨਾਲੇ ਬਬਲੀ ਯਾਰ ਹਾਰਡ ਡਿਸਕ ਸੰਭਾਲ ਕੇ ਰੱਖ ਲਈ, ਮੈਨੂੰ ਸਵੇਰੇ ਜਾਣ ਲੱਗੇ ਦਫ਼ਤਰ ਦੇ ਦੀ।
ਨਾ ਬਬਲੀ, ਮੇਰੀ ਗੱਲ ਸੁਣੀ ਜਰਾ ਕੁ।
ਹਾਂਜੀ ਅੰਮੀ।
ਮੈਨੂੰ ਐਂ ਲੱਗਦਾ ਵਾ ਵੀ ਸਵੇਰੇ ਜਿਹੜੇ ਤੇਰੀ ਮਾਸੀ ਕਹਿ ਰਹੀ ਸੀਗੀ ਨਾ, ਉਹ ਬਿਲਕੁਲ ਠੀਕ ਹੀ ਕਹਿ ਰਹੀ ਸੀਗੀ। ਹੁਣ ਤਾਂ ਤੂੰ ਸੱਚੀ ਹੋਣ ਦਾ ਬਹਾਨਾ ਜਿਹਾ ਹੀ ਮਾਰ ਰਹੀ ਆ।
ਮੰਮੀ, ਠੀਕ ਆ ਫਿਰ ਜੇ ਤੁਹਾਨੂੰ ਇਦਾਂ ਹੀ ਲੱਗਦਾ ਵਾ ਤਾਂ, ਪਰ ਮੈਂ ਕਾਗਜ਼ ਤਾਂ ਫੜਾਤੇ ਨਾ।
ਨਾ ਹੁਣ ਆਇਆ ਨਾ ਸੱਚ ਜ਼ੁਬਾਨ ਤੇ। ਮੈਂ ਨਾ ਤੇਰੀ ਰਗ ਰਗ ਤੋਂ ਵਾਕਿਫ ਹਾਂ। ਤੈਨੂੰ ਕੀ ਲੱਗਦਾ ਘਰ 'ਚ ਚਲਾਕੀਆਂ ਕਰਕੇ ਤੂੰ ਜਿੱਤ ਜਾਏਂਗੀ? ਮੈਨੂੰ ਤਾਂ ਨਾ ਉਦੋਂ ਹੀ ਪਤਾ ਲਗਾ ਲੈਣਾ ਚਾਹੀਦਾ ਸੀ ਜਦੋਂ ਤੂੰ ਇੱਥੇ ਮੇਰੇ ਤੋਂ ਨਾ ਕਾਗਜ਼ ਲੁਕਾਉਂਦੀ ਸੀਗੀ। ਉਹੀ ਕਾਗਜ਼ ਨੇ ਨਾ ਇਹ।
ਉਹ ਮੰਮੀ ਜੀ, ਤੁਸੀਂ ਨਾ ਆਪਣੇ ਦਿਮਾਗ ਤੇ ਇੰਨਾ ਜ਼ੋਰ ਨਾ ਪਾਇਆ ਕਰੋ। ਇੰਨੀ ਤਾਂ ਉਮਰ ਹੋ ਗਈ ਤੁਹਾਡੀ, ਇੰਨਾ ਸਟ੍ਰੈਸ ਨਾ ਲਿਆ ਕਰੋ। ਹੁਣ ਨਾ ਮੈਂ ਸਰਦਾਰ ਜੀ ਨੂੰ ਰੋਟੀ ਦੇਣੀ ਹੈ, ਮੈਂ ਦੇ ਕੇ ਆਈ ਜਰਾ।
ਮੇਰੀ ਬਿੱਲੀ ਮੈਨੂੰ ਹੀ ਮਿਆਉ। ਕੋਈ ਨਾ ਬਬਲੀ, ਇਹ ਭੁਲੇਖਾ ਤਾਂ ਤੂੰ ਕੱਢ ਦੇ ਕਿ ਮੇਰੇ ਕੋਲੇ ਰਹਿੰਦੇ ਹੋਏ ਤੈਨੂੰ ਮੈਂ ਤੇਰੀਆਂ ਮਨਮਰਜ਼ੀਆਂ ਕਰਨ ਦਊਂਗੀ।
ਨਾ ਮੇਰੇ ਕੋਲੇ ਅੱਜ ਰਾਤ ਦਾ ਸਮਾਂ, ਜੇ ਪੈਸਿਆਂ ਦਾ ਇੰਤਜ਼ਾਮ ਨਾ ਹੋਇਆ ਤਾਂ ਮੈਂ ਫਿਰ ਪਾਪਾ ਨੂੰ ਸਵੇਰੇ ਕੀ ਕਹੂੰਗਾ? ਜੇ ਪਾਪਾ ਨੇ ਉਹਨਾਂ ਨੂੰ ਫੋਨ ਕਰ ਲਿਆ ਫਿਰ ਵੀ ਕੀ ਬਣੂਗਾ ਮੇਰਾ? ਕਿਉਂ ਨਾ ਮੈਂ ਵੀ ਉਹੀ ਕਰਾਂ ਜੋ ਮੰਮਾ ਨੇ ਕੀਤਾ ਸੀ। ਇਹੀ ਤਰੀਕਾ ਸਹੀ। ਜਦੋਂ ਮੰਮਾ ਆਪਣੇ ਸੋਨੇ ਦੀ ਚੀਜ਼ ਵੇਚਦੇ ਆ ਤਾਂ ਇਹ ਸਿਰਫ ਇੱਕ ਨਿੱਕੀ ਜਿਹੀ ਹਾਰਡ ਡਰਾਈਵ ਹੀ ਆ, ਇਹਨੂੰ ਵੇਚ ਕੇ ਪਾਪਾ ਦੀਆਂ ਨਜ਼ਰਾਂ 'ਚੋਂ ਗਿਰਨੋਂ ਬਚ ਜਾਊਂਗਾ।
ਜੋਤ, ਤੂੰ ਇੱਥੇ ਇਸ ਵੇਲੇ ਸੁੱਤਾ ਨਹੀਂ ਹਲੇ?
ਮੈਂ ਕੁਛ ਨਹੀਂ, ਮੈਂ ਪਾਣੀ ਪੀਣ ਆਇਆ ਸੀ।
ਟਾਈਮ ਨਾਲ ਸੋ ਜਾਇਆ ਕਰ, ਸਵੇਰੇ ਫਿਰ ਉੱਠਦਾ ਨਹੀਂ ਜਾਣਾ ਹੁੰਦਾ ਕਾਲਜ।
ਹੁਣ ਤੂੰ ਚੋਰੀ ਕਰੇਗਾ? ਤੇਰੇ ਪਾਪਾ ਨੂੰ ਪਤਾ ਲੱਗ ਗਿਆ ਫੇਰ?
ਚੋਰੀ ਦਾ ਕੀ, ਕੈਮਰੇ ਆਪਾਂ ਬੰਦ ਕਰਤੇ, ਪਾਪਾ ਨੂੰ ਕਿੱਥੋਂ ਪਤਾ ਲੱਗਣਾ? ਨਾਲੇ ਆਹ ਦੇ ਇੰਨੀਆਂ ਹਾਰਡ ਡਿਸਕਾਂ ਪਈਆਂ ਨੇ, ਪਾਪਾ ਨੂੰ ਇੱਕ ਹਾਰਡ ਡਿਸਕ ਦਾ ਕਿੱਥੋਂ ਪਤਾ ਲੱਗੂਗਾ?